ਉਤਸ਼ਾਹ ਮਿਲ ਰਿਹਾ। ਆ ਪਿੱਛੇ ਜਦੋਂ ਨਗਰ ਕੀਰਤਨ ਆਪਣਾ ਇੱਥੇ ਡੋਗਰਾਂਵਾਲ ਤੋਂ ਲੰਘਿਆ, ਕਈ ਸੱਜਣ ਬਾਹਰਲੇ ਪਿੰਡਾਂ ਤੋਂ ਵੀ ਆਏ, ਕਈਆਂ ਨੇ ਵਿਚਾਰ ਪੁੱਛਿਆ ਕਿ ਸਰਪੰਚ ਸਾਹਿਬ, ਅਸੀਂ ਤੇ ਪਹਿਲੀ ਵਾਰੀ ਵੇਖਿਆ ਕਿ ਬਾਬਾ ਜੀ ਦਾ ਇੰਨਾ ਵੱਡਾ ਨਗਰ ਕੀਰਤਨ ਤੇ ਇੰਨੀ ਸੰਗਤ ਆ, ਤੇ ਇੰਨੀ ਸੰਗਤ ਦੇ ਵਿੱਚ ਉਤਸ਼ਾਹ ਤੇ ਇੰਨਾ ਬਲ ਬਖਸ਼ਿਆ ਸੰਗਤ ਨੂੰ। ਅਜੇ ਤੱਕ ਸਾਡੀ ਇੰਨੀ ਉਮਰ ਹੋ ਗਈ, ਸਾਨੂੰ ਨਹੀਂ ਇਹਦੇ ਬਾਰੇ ਪਤਾ ਲੱਗਾ। ਤੇ ਗੁਰੂ ਪਿਆਰਿਓ, ਆਪਾਂ ਜਾਗਰਿਤ ਕਰਨਾ, ਸੁੱਤਿਆਂ ਨੂੰ ਜਗਾਉਣਾ। ਜਾਗਾਂਗੇ ਤੇ ਫੇਰ ਹੀ ਪਤਾ ਲੱਗੇਗਾ ਕਿ ਸਾਡਾ ਰਹਿਬਰ ਕੌਣ ਹੋਇਆ। ਤੇ ਸਾਡਾ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੂੰ ਕੋਈ ਭਾਈ ਜੈਤਾ ਕਹਿ ਕੇ ਬੁਲਾਇਆ ਜਾਂਦਾ ਹੈ। ਇਸ ਕਰਕੇ ਆਪਾਂ ਵੱਧ ਤੋਂ ਵੱਧ ਸੰਘਰਸ਼ ਕਰੀਏ, ਸੰਘਰਸ਼ ਦੀ ਲੋੜ ਹੈ। ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਸੱਜਣਾਂ ਨੇ ਸਮਾਂ ਕੱਢ ਕੇ, ਸਮੇਂ ਨੂੰ ਮੁੱਖ ਰੱਖ ਕੇ ਜੋ ਮੀਟਿੰਗ ਰੱਖੀ ਆ। ਇਸੇ ਤਰ੍ਹਾਂ ਵਾਹਿਗੁਰੂ ਚੜ੍ਹਦੀ ਕਲਾ ਕਰੇ ਤੇ ਮੀਟਿੰਗ ਨੂੰ ਹੁਲਾਰਾ ਮਿਲੇ, ਸੰਗਤ ਨੂੰ ਹੁੰਗਾਰਾ ਮਿਲੇ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਨਣਾ ਪਾਉਣ ਸਰਦਾਰ ਜਗਤ ਸਿੰਘ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਸਾਜ ਕੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਦੀ ਹਜ਼ੂਰੀ 'ਚ ਬੈਠੇ ਆ ਤੇ ਇੱਕ ਵਾਰ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਤੇ ਆਪਾਂ ਉਸ ਕੌਮ ਦੇ ਵਾਰਸ ਹਾਂ ਜਿਨ੍ਹਾਂ ਨੇ ਜ਼ਮੀਨ, ਜਾਇਦਾਦ ਜਾਂ ਪ੍ਰਾਪਰਟੀਆਂ ਇਕੱਠੀਆਂ ਨਹੀਂ ਕੀਤੀਆਂ। ਤੁਹਾਡੇ ਵਡੇਰਿਆਂ ਨੇ ਕੀ ਇਕੱਠਾ ਕੀਤਾ ਵਾ? ਮਾਣ, ਇੱਜ਼ਤ, ਵਫਾਦਾਰੀ। ਕਿਉਂ? ਬਾਬਾ ਜੀਵਨ ਸਿੰਘ ਹੁਣਾਂ ਨੇ ਵਫਾਦਾਰੀ ਕਮਾਈ ਆ ਤੇ ਤਾਂ ਹੀ ਅੱਜ ਆਪਾਂ ਵੱਡੇ ਵੱਡੇ ਨਗਰ ਕੀਰਤਨ ਨਿਕਲ ਰਹੇ ਆ। ਪੰਜਾਬ ਦਾ 1250 ਪਿੰਡ ਵਾ, 1250।
ਕੋਈ ਨਹੀਂ, ਕੋਈ ਨਹੀਂ।
ਤੇ ਜਿਹਦੇ ਵਿੱਚ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਦੇ ਆ, ਸਾਧ ਸੰਗਤ ਜੀ। ਤੇ ਹਰ ਪਿੰਡ ਦੇ ਵਿੱਚ ਨਗਰ ਕੀਰਤਨ ਨਿਕਲਦਾ ਵਾ, ਬਾਬਾ ਜੀ ਦੇ ਦਿਨ ਮਨਾਏ ਜਾਂਦੇ ਆ। ਕਿਉਂ? ਬਾਬਾ ਜੀ ਨੇ ਵਫਾਦਾਰੀ ਕਮਾਈ ਆ। ਤੇ ਇਸ ਕਰਕੇ ਆਪਣਾ ਇਤਿਹਾਸ ਬਹੁਤ ਉੱਚਾ ਤੇ ਸੁੱਚਾ ਵਾ। ਭਾਈ ਸਾਹਿਬ ਕਹਿ ਰਹੇ ਸਨ ਕਿ ਆਪਣੇ ਇਤਿਹਾਸ ਦੀ ਜਾਣਕਾਰੀ ਨਹੀਂ ਆ, ਆਪਣੀ ਪਛਾਣ ਨਹੀਂ ਆ, ਆਪਾਂ ਤੁਰਦੇ ਨਹੀਂ ਆ। ਸਾਧ ਸੰਗਤ ਜੀ, ਆਪਣੇ ਟਰੱਸਟ ਦੇ ਚੇਅਰਮੈਨ ਸਰਦਾਰ ਜਸਵੰਤ ਸਿੰਘ ਹੁਣਾਂ ਨੂੰ ਆਪਾਂ ਜਾਣਦੇ ਆ ਚੰਗੀ ਤਰ੍ਹਾਂ। ਉਹਨਾਂ ਦੀ ਬਦੌਲਤ ਆਪਾਂ ਇਕੱਤਰ ਹੋ ਕੇ ਬੈਠੇ ਆ। ਉਹਨਾਂ ਨੇ 40 ਸਾਲ ਹੋ ਗਏ ਉਹਨਾਂ ਨੂੰ ਸੇਵਾ ਕਰਦਿਆਂ। ਉਹਦੇ ਵਿੱਚ ਉਹਨਾਂ ਨੇ ਆਪਣੀ ਡਿਊਟੀ ਵੀ ਕੀਤੀ ਆ ਤੇ ਆਪਾਂ ਨੂੰ ਜੋੜਿਆ ਵੀ ਆ।
ਜੇ ਉਹ ਸੋਚ ਕੇ ਬਹਿ ਜਾਂਦੇ ਕਿ ਕਿਵੇਂ ਇਕੱਠੇ ਹੋਣਗੇ, ਕਿਵੇਂ ਇਕੱਠੇ ਕਰੂੰਗਾ। ਵੇਖੋ, ਸਤਿਗੁਰਾਂ ਨੇ ਜੇ ਉਹਨਾਂ ਦੇ ਮਨ ਦੇ ਵਿੱਚ ਬਾਬਾ ਜੀਵਨ ਸਿੰਘ ਪ੍ਰਤੀ ਪਿਆਰ ਸੀ ਨਾ, ਤੇ ਮਹਾਰਾਜ ਸਤਿਗੁਰਾਂ ਨੇ ਕੀ ਕਿਰਪਾ ਕੀਤੀ, ਉਹਨਾਂ ਨੂੰ ਡਿਊਟੀ ਇਹੋ ਜਿਹੀ ਦੇ ਦਿੱਤੀ ਆ ਵੀ ਜਾ ਸਿੰਘਾ, ਤੂੰ ਸਾਰੇ ਪੰਜਾਬ 'ਚ ਹੀ ਘੁੰਮੇਗਾ। ਤੇ ਉਹਨਾਂ ਨੇ ਆਪਦੀ ਡਿਊਟੀ ਵੀ ਕੀਤੀ ਆ ਸਾਰੇ ਪੰਜਾਬ 'ਚ। ਡਿਊਟੀ ਤੁਹਾਨੂੰ ਪਤਾ ਹੀ ਆ ਵੀ ਬਲਾਕ ਦੇ ਵਿੱਚ ਉਹਨਾਂ ਦੀ ਡਿਊਟੀ ਸੀ DDPO ਦੀ। ਤੇ ਸਾਧ ਸੰਗਤ ਜੀ, ਉਹਨਾਂ ਡਿਊਟੀ ਵੀ ਕੀਤੀ ਆ ਦੁਨਿਆਵੀ ਵੀ, ਤੇ ਬਾਬਾ ਜੀਵਨ ਸਿੰਘ ਦਾ ਪ੍ਰਚਾਰ ਵੀ ਰੱਜ ਕੇ ਕੀਤਾ ਵਾ। ਜੇ ਉਹਨਾਂ ਨੇ ਪ੍ਰਚਾਰ ਕੀਤਾ ਵਾ, ਇਤਿਹਾਸ ਲਿਖਿਆ ਤੇ ਵੰਡਿਆ ਵਾ, ਤੇ ਤਾਂ ਹੀ ਅੱਜ ਆਪਾਂ ਬੋਲਣ ਜੋਗੇ ਹੋਏ ਆ ਤੇ ਤਾਂ ਹੀ ਆਪਾਂ ਇਕੱਤਰ ਹੋਏ ਆ। ਅੱਜ ਤੋਂ 25 ਕੁ ਸਾਲ ਪਹਿਲਾਂ ਦੀ ਗੱਲ ਆ, ਅਸੀਂ ਆਪਦੇ ਨਗਰ ਦੇ ਵਿੱਚ ਜਦੋਂ ਬਾਬਾ ਜੀ ਦਾ ਦਿਨ ਮਨਾਉਂਦੇ ਆ ਜਾਂ ਨਗਰ ਕੀਰਤਨ ਕੱਢਦੇ ਆ ਨਾ, ਤੇ ਸਾਨੂੰ ਮਜ਼ਾਕ ਕਰਦੇ ਹੁੰਦੇ ਸੀ ਕਿ ਤੁਸੀਂ ਨਗਰ ਕੀਰਤਨ ਤੇ ਮਨਾਉਂਦੇ ਜੇ ਬਾਬਾ ਜੀਵਨ ਸਿੰਘ ਦਾ, ਇਹਦੇ ਪਿਓ ਬਾਰੇ ਪਤਾ, ਇਹ ਕਿੱਥੋਂ ਦਾ ਸੀ, ਕਿੱਥੋਂ ਦਾ ਰਹਿਣ ਵਾਲਾ ਸੀ, ਇਹਦੀ ਮਾਂ ਕੌਣ ਸੀ, ਪਤਾ ਤੁਹਾਨੂੰ ਕੋ? ਤੇ ਸਾਧ ਸੰਗਤ ਜੀ, ਚੁੱਪ ਕਰਕੇ ਰਹਿ ਜਾਂਦੇ ਆ ਕਿਉਂਕਿ ਪਤਾ ਨਹੀਂ ਸੀ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਜਸਵੰਤ ਸਿੰਘ ਹੁਣਾਂ ਦੇ, ਜਿਨ੍ਹਾਂ ਨੇ
ਇਹ ਇਕੱਲੇ ਟਰੱਸਟ ਬਾਰੇ ਬੋਲਣਾ ਜਾਂ ਬਾਬਾ ਜੀਵਨ ਸਿੰਘ ਦੇ ਜੀਵਨ ਬਾਰੇ ਵੀ ਬੋਲਣਾ?
ਇੰਡੀਆ ਹੀ ਨਹੀਂ ਬਾਹਰਲੇ ਦੇਸ਼ਾਂ ਤੱਕ ਜਾ ਕੇ ਇਤਿਹਾਸ ਲੱਭ ਕੇ ਲਿਖ ਕੇ,
ਟਾਈਮ ਦੇ ਉੱਤੇ ਡਿਪੈਂਡ, ਟਾਈਮ ਦੀ ਗੱਲ, ਟਾਈਮ ਦੀ ਗੱਲ।
ਕੀ ਚਾਹੀਦਾ?
ਤੇ ਵੱਡੀ ਗੱਲ ਇਹ ਆ ਵੀ ਉਹ ਫ੍ਰੀ ਵੰਡਿਆ ਜਿਹੜਾ ਆਪਣੇ ਵਿੱਚ ਪਹੁੰਚਿਆ ਵਾ।
ਮੇਰੇ ਕਹਿਣ ਦਾ ਮਤਲਬ ਹੈ ਕਿ ਬਾਬਾ ਜੀਵਨ ਸਿੰਘ ਇੰਨੇ ਇਤਿਹਾਸ ਬਾਰੇ ਬੋਲਣਾ ਜਾਂ ਨਹੀਂ ਬੋਲਣਾ, ਦੱਸ ਦਿਓ ਤੇ ਮੈਂ ਉਹ ਚੀਜ਼ ਸੈੱਟ ਕਰਾਂ।
ਤੇ ਹੁਣ ਇਤਿਹਾਸ ਵੱਲੋਂ ਕਮੀ ਨਹੀਂ ਆ ਆਪਣੇ ਕੋਲ। ਜੇ ਆਪਾਂ ਆਖੀਏ ਮਾਇਆ ਹੈ ਨਹੀਂ ਆ, ਮਾਇਆ ਦੀ ਵੀ ਕਮੀ ਨਹੀਂ ਆ।
ਨਹੀਂ, ਜ਼ਿਆਦਾ ਨਹੀਂ ਬੋਲਣਾ, ਮੈਂ ਪ੍ਰੋਗਰਾਮ ਜ਼ਿਆਦਾ ਨਹੀਂ ਬੋਲਣਾ, ਪਰ ਥੋੜ੍ਹਾ ਬਹੁਤ ਜ਼ਰੂਰ ਬੋਲਣਾ, ਸ਼ੁਰੂਆਤ ਦੇ ਵਿੱਚ ਬੋਲਣਾ।
ਤੇ ਜੇ ਆਪਾਂ ਆਖੀਏ ਵੀ ਆਪਣੇ ਕੋਲ ਸਮਾਂ ਨਹੀਂ ਆ, ਤੇ ਸਮੇਂ ਦੀ ਵੀ ਕਮੀ ਨਹੀਂ ਆ। ਤੇ ਜੇ ਹੁਣ ਆਪਣੇ ਕੋਲ ਪਿੱਛੇ ਰਹਿਣ ਦਾ ਕਾਰਨ ਆਪਣਾ ਤੇ ਆਪਣਾ ਵੇਸਲਾਪਣ ਆ, ਕਿਉਂ ਆਪਾਂ ਸਮਾਂ ਹੁੰਦਿਆਂ ਵੀ ਘਰੋਂ ਨਿਕਲਦੇ ਨਹੀਂ ਆ। ਆਪਣੇ ਕੋਲ ਟਾਈਮ ਹੁੰਦਿਆਂ ਵੀ ਜੇ ਇੱਥੇ ਆਵਾਜ਼ ਆਈ ਆ ਵੀ ਆਪਣੀ ਅੱਜ ਮੀਟਿੰਗ ਆ, ਆਪਾਂ ਘਰੇ ਬੈਠੇ ਰਹਿਣਾ ਵਾ, ਪਰ ਇੱਥੇ ਆ ਕੇ ਗੱਲ ਨਹੀਂ ਸੁਣਨੀ।
ਮੇਰੇ।
ਹੁਣ ਜੇ ਘਾਟ ਵਾ ਤੇ ਆਪਣੇ 'ਚ ਇਹ ਵਾ, ਆਪਾਂ ਪਿੱਛੇ ਕਿਵੇਂ ਰਹਿ ਗਏ, ਮਹਾਰਾਜ ਤੋਂ ਦੂਰ ਆਪਾਂ ਨੂੰ ਕਿਵੇਂ ਕਰਤਾ, ਉਹ ਤਕਰੀਬਨ ਜਿਨ੍ਹਾਂ ਨੇ ਬਾਬਾ ਵੀਰ ਸਿੰਘ ਤੇ ਧੀਰ ਸਿੰਘ ਵਾਲੀ ਕਿਤਾਬ ਪੜ੍ਹੀ ਆ, ਉਹਦੇ ਵਿੱਚ ਬੜਾ ਸਾਫ਼ ਲਿਖਤਾ ਵਾ। ਪਿੱਛੇ ਨਾ ਜਾਈਏ, ਸਿੱਖਾਂ ਦੀਆਂ ਪੰਜ ਮਿਸਲਾਂ ਸਨ। ਆਲਾ ਸਿੰਘ, ਜੋ ਇੱਕ ਆਲਾ ਸਿੰਘ ਹੋਇਆ ਵਾ ਤੇ ਇੱਕ ਸ਼ੁਕਰ ਚੱਕੀਆ, ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਹੈ ਚੜ੍ਹਤ ਸਿੰਘ ਸ਼ੁਕਰ ਚੱਕੀਆ, ਇੱਕ ਬਾਬਾ ਵੀਰ ਸਿੰਘ, ਦੋ ਸਿੰਘ ਹੋਰ ਹੀ। ਇਹਨਾਂ ਦੀਆਂ ਪੰਜ ਮਿਸਲਾਂ ਸਨ, ਪੰਜਾਂ ਦੇ ਇਹ ਜਥੇਦਾਰ ਸੀ। ਬਾਬੇ ਵੀਰ ਸਿੰਘ ਦੇ ਕੋਲ ਸਭ ਤੋਂ ਜ਼ਿਆਦੀ ਫੌਜ ਸੀ, 1300 ਘੋੜਸਵਾਰ ਤੇ ਬਾਕੀ ਪੈਦਲ। ਜਿੱਥੇ ਜ਼ਿਆਦੀ ਮੁਸ਼ਕਲ ਹੁੰਦੀ ਸੀ ਉੱਥੇ ਬਾਬਾ ਵੀਰ ਸਿੰਘ ਨੂੰ ਭੇਜਦੇ ਸੀ। ਜਿੱਥੇ ਜ਼ਿਆਦੀ ਮੁਸ਼ਕਲ ਸੀ ਉੱਥੇ ਬਾਬਾ ਵੀਰ ਸਿੰਘ ਨੂੰ ਭੇਜਦੇ ਸੀ।
ਆਲਾ ਸਿੰਘ ਨੇ ਕੀ ਕੀਤਾ? ਮੁਸਲਮਾਨਾਂ ਕੋਲ ਜਿਸ ਤਰ੍ਹਾਂ ਆਪਾਂ ਸਰੋਪਾ ਪਵਾ ਲੈਂਦੇ ਹਾਂ ਦੂਜੀ ਪਾਰਟੀ ਤੋਂ, ਆਲਾ ਸਿੰਘ ਨੇ ਮੁਸਲਮਾਨਾਂ ਤੋਂ ਨਜ਼ਰਾਨੇ ਲੈ ਲਏ, ਤੋਹਫੇ ਲੈ ਲਏ। ਬਾਬਾ ਵੀਰ ਸਿੰਘ ਨੇ ਉਹਨੂੰ ਆ ਕੇ ਝਿੜਕਿਆ, ਇਹ ਸਾਡੇ ਗੁਰੂ ਦੇ ਬੇਟਿਆਂ ਦੇ ਕਾਤਲ ਵਾ ਤੇ ਤੂੰ ਇਹਨਾਂ ਕੋਲੋਂ ਸਰੋਪੇ ਪਾਉਂਦਾ ਫਿਰਦਾ ਕਿਉਂ? ਤੇ ਸਾਧ ਸੰਗਤ ਜੀ, ਵਿੱਚ ਸ਼ੁਕਰ ਚੱਕੀਏ ਨੇ ਪੈ ਕੇ ਤੇ ਗੁਰਮਤਿ ਦੀ ਤਨਖਾਹ ਲਵਾਤੀ ਆਲਾ ਸਿੰਘ ਨੂੰ ਵੀ ਚਲੋ ਜੇ ਇਹਦੀ ਗਲਤੀ ਹੈ, ਜਿਸ ਤਰ੍ਹਾਂ ਹੁਣ ਆਪਾਂ ਨੂੰ ਅਕਾਲ ਤਖਤ ਤੋਂ ਤਨਖਾਹ ਲੱਗਦੀ ਹੈ ਨਾ, ਕੋਈ ਗਲਤੀ ਕਰ ਲੈਂਦੇ ਆ, ਇਸ ਤਰ੍ਹਾਂ ਉਹਨੂੰ ਤਨਖਾਹ ਲਵਾਤੀ। ਬਾਬਾ ਵੀਰ ਸਿੰਘ ਚਲੇ ਗਿਆ ਉਧਰ ਆਪਣੀ ਮੁਗਲਾਂ ਦੇ ਇਲਾਕੇ 'ਚ ਜਿੱਥੇ ਉਹਦੀ ਡਿਊਟੀ ਸੀ। ਆਲਾ ਸਿੰਘ ਸ਼ੁਕਰ ਚੱਕੀਏ ਨੇ ਕੀ ਕੀਤਾ? ਅਕਾਲ ਤਖਤ ਵੱਲੋਂ ਜਾਲੀ ਚਿੱਠੀ ਲਿਖ ਕੇ ਵੀ ਜ਼ਰੂਰੀ ਗੁਰਮਤਾ ਕਰਨਾ ਵਾ, ਅਕਾਲ ਤਖਤ ਪਹੁੰਚ। ਬਾਬਾ ਵੀਰ ਸਿੰਘ 500 ਘੋੜਸਵਾਰ ਲੈ ਕੇ ਆਪਣਾ ਅਕਾਲ ਤਖਤ ਪਹੁੰਚਿਆ ਵਾ ਅੰਮ੍ਰਿਤਸਰ। ਸ਼ੁਕਰ ਚੱਕੀਏ ਨੇ, ਮਹਾਰਾਜਾ ਰਣਜੀਤ ਸਿੰਘ ਦੇ ਦਾਦੇ ਨੇ ਤੇ ਆਲਾ ਸਿੰਘ ਨੇ ਕੀ ਕੀਤਾ? ਅੰਮ੍ਰਿਤਸਰ ਤੋਂ ਬਾਹਰ ਇੱਕ ਰੌਣੀ ਦਾ ਕਿਲ੍ਹਾ ਪੈਂਦਾ ਵਾ, ਉੱਥੇ 500 ਘੋੜਸਵਾਰ ਜਿਹੜਾ ਬਾਬਾ ਵੀਰ ਸਿੰਘ ਲੈ ਕੇ ਆਇਆ ਨਾ, ਇਹਨੂੰ ਕਹਿੰਦੇ ਵੀ ਇੱਥੇ ਤੁਸੀਂ ਫੌਜ ਨੂੰ ਰੋਕੋ, ਜਿੰਨਾ ਤੁਹਾਡੇ ਕੋਲ ਅਸਲਾ ਵਾ ਇੱਥੇ ਰੱਖੋ, ਹਰਿਮੰਦਰ ਸਾਹਿਬ ਦੇ ਵਿੱਚ ਭੀੜ ਜ਼ਿਆਦੀ ਆ, ਤੁਸੀਂ ਇਕੱਠੇ ਆਓਗੇ, ਤੁਸੀਂ ਇਕੱਠੇ ਆਓਗੇ ਤੇ ਇੱਕਦਮ ਜ਼ਿਆਦੀ ਭੀੜ ਹੋਊਗੀ, ਤੁਸੀਂ ਪੰਜ ਪੰਜ ਦੇ ਜਥੇ ਦੇ ਵਿੱਚ ਇੱਥੇ ਆਓ ਤੇ ਫਿਰ ਆਪਾਂ ਬਹਿ ਕੇ ਗੁਰਮਤਾ ਕਰਾਂਗੇ। ਸਾਧ ਸੰਗਤ ਜੀ, ਇਹਨਾਂ ਨੇ ਪਹਿਲਾਂ ਤੋਂ ਵਿਉਂਤ ਬਣਾਈ ਸੀ ਬਾਬਾ ਵੀਰ ਸਿੰਘ ਨੂੰ ਮਾਰਨ ਦੀ। ਬਾਬਾ ਵੀਰ ਸਿੰਘ ਜਿਵੇਂ ਉੱਥੇ ਪੰਜ ਪੰਜ ਦੇ ਜਥੇ ਲੈ ਕੇ ਆਉਂਦਾ ਸੀ ਤੇ ਪੰਜਾਂ ਪੰਜਾਂ ਨੂੰ ਉਹ ਮਾਰੀ ਜਾਂਦੇ ਸੀ। ਜਦੋਂ 300 ਦੇ ਕਰੀਬ, 250 300 ਇਹਨਾਂ ਨੇ ਮਾਰਤਾ ਤੇ ਸਿੰਘਾਂ ਨੂੰ ਪਤਾ ਲੱਗ ਗਿਆ ਵੀ ਸਾਡੇ ਨਾਲ ਧੋਖਾ ਹੋਣ ਲੱਗ ਪਿਆ ਵਾ। ਤੇ ਸਾਧ ਸੰਗਤ ਜੀ, ਸਿੰਘ ਉੱਥੋਂ ਭੱਜ ਗਏ ਆ। ਫਿਰ ਕੁਛ ਸਿੰਘ ਤੇ ਜਿਹੜੇ ਕਿਲੇ ਦੇ ਵਿੱਚ ਸੀ ਹੌਲੀ ਹੌਲੀ ਆਉਂਦੇ ਸੀ, ਉੱਥੋਂ ਭੱਜ ਗਏ ਆ। ਕੁਛ ਚਲੇ ਗਏ ਆ ਅਸਾਮ ਦੇ ਵਿੱਚ। ਜਿਹੜੇ ਵੀਰ ਮੇਰੇ ਡਰਾਈਵਰ ਆ ਜਾਂ ਫੌਜੀ ਆ, ਉਹਨਾਂ ਨੂੰ ਪਤਾ ਵਾ, ਅਸਾਮ ਦੇ ਵਿੱਚ ਬੜਖੋਲਾ ਕਰਕੇ ਪਿੰਡ ਵਾ, ਉੱਥੇ ਰੰਗਰੇਟੇ ਵੱਸਦੇ ਆ। ਉਹ ਰੰਗਰੇਟੇ ਉਦੋਂ ਦੇ ਭੱਜੇ ਆ ਜਿਹੜੇ ਉੱਥੇ ਗਏ ਆ। ਉਹ ਜੰਮੂ ਦੇ ਵਿੱਚ ਚਲੇ ਗਏ ਉਦੋਂ, ਉਹ ਰਾਜਸਥਾਨ ਦੇ ਵਿੱਚ ਚਲੇ ਗਏ। ਇਸ ਤਰ੍ਹਾਂ ਕਰਕੇ ਉਦੋਂ ਜਿਹੜੇ ਆਪਣੇ ਰੰਗਰੇਟੇ ਆ ਇੱਥੋਂ ਭੱਜ ਗਏ ਆ। ਜਿਹੜੀ ਕੌਮ ਦੀ ਐਡੀ ਚੜ੍ਹਾਈ ਸੀ, ਜਿਹੜੇ ਇੱਥੇ ਰਹਿ ਗਏ ਆ ਉਹਨਾਂ ਨੂੰ ਧੱਕੇ ਨਾਲ ਫਿਰ ਪਿੰਡਾਂ ਦੇ ਵਿੱਚ ਵਸਾਇਆ ਗਿਆ ਵਾ। ਪਿੰਡ ਤੋਂ ਇੱਕ ਪਾਸੇ ਇਹਨਾਂ ਨੂੰ ਰੱਖਿਆ ਗਿਆ ਵਾ। ਮਹਾਰਾਜ ਨਾਲੋਂ ਤੋੜ ਕੇ ਇਹਨਾਂ ਨੂੰ ਮੜੀਆਂ ਮਸਾਣੀਆਂ ਦੇ ਪਿੱਛੇ ਲਾ ਦਿੱਤਾ ਗਿਆ ਵਾ, ਡੰਗਰ ਚੁੱਕਣ ਤੇ ਲਾਤਾ, ਡੰਗਰਾਂ ਦਾ ਮੀਟ ਖਾਣ ਤੇ ਲਾਤਾ। ਇਸ ਕਰਕੇ ਇਹਨਾਂ ਦੀ ਬੁੱਧੀ ਭ੍ਰਸ਼ਟ ਕਰ ਦਿੱਤੀ ਆ। ਤੇ ਸਾਧ ਸੰਗਤ ਜੀ, ਇਹ ਸੀ ਕਾਰਨ ਆਪਾਂ ਮਹਾਰਾਜ ਤੋਂ ਦੂਰ ਹੋ ਗਏ, ਹੋਰ ਕੋਈ ਕਾਰਨ ਨਹੀਂ ਸੀ।
ਹੁਣ ਜੇ ਆਪਣੇ ਤੇ ਕਿਰਪਾ ਹੋਈ ਆ, ਆਪਣੇ ਕੋਲ ਸਮਾਂ ਵੀ ਆ, ਪੈਸਾ ਵੀ ਆ ਤੇ ਇਤਿਹਾਸ ਵੀ ਆ, ਤੇ ਜੇ ਆਪਾਂ ਹੁਣ ਕੁਛ ਨਾ ਕਰ ਸਕੇ ਤੇ ਗਾਂਹ ਫਿਰ ਕੋਈ ਸਮਾਂ ਨਹੀਂ ਜਾਣਾ। ਜੇ ਆਖੀਏ ਵੀ ਕੋਈ ਆਪੇ ਕਰ ਜੂ, ਆਪੇ ਕਿਸੇ ਨੇ ਨਹੀਂ ਕਰਨਾ, ਤੁਰਨਾ ਪੈਣਾ ਵਾ, ਭਾਈ ਸਾਹਿਬ ਦਾ ਸਹਿਯੋਗ ਦੇਣਾ ਪੈਣਾ ਵਾ। ਤੇ ਸਾਧ ਸੰਗਤ ਜੀ, ਤਾਂ ਆਪਣੀ ਸਫਲਤਾ ਵਾ। ਬਹੁਤ ਬਹੁਤ ਤੁਹਾਡੇ ਨਗਰ ਦੇ ਧੰਨਵਾਦ, ਜਿਨ੍ਹਾਂ ਨੇ ਤੁਸੀਂ ਏਡਾ ਵਧੀਆ ਦਰਬਾਰ ਬਣਾਇਆ ਵਾ ਤੇ ਵਧੀਆ ਚਾਰ ਸਰੀਰ ਜਿਹੜੇ ਆ, ਵਧੀਆ ਸਰੀਰ ਤੁਸੀਂ ਇਕੱਠੇ ਹੋਏ ਜੇ। ਜੇ ਇਸ ਤਰ੍ਹਾਂ ਹੀ ਇਕੱਤਰਤਾ ਹੀ ਰੱਖੋਗੇ ਤੇ ਕੋਈ ਵੀ ਇਹੋ ਜਿਹਾ ਸਮਾਂ ਨਹੀਂ ਹੈ ਜਿਹੜਾ ਤੁਹਾਨੂੰ ਪਿੱਛੇ ਰਹਿ ਜਾਊਗਾ। ਆਉਣ ਵਾਲਾ ਸਮਾਂ ਸਾਧ ਸੰਗਤ ਜੀ ਤੁਹਾਡਾ ਹੀ ਆ। ਮਹਾਰਾਜ ਦੀ ਗੁਰਬਾਣੀ ਦਾ ਇੱਕ ਫਰਮਾਨ ਵਾ, ਕਬੀਰ ਹਰਦੀ ਪੀਅਰੀ ਚੂਨਾ ਉਜਲ ਭਾਏ, ਰਾਮ ਸਨੇਹੀ ਤਉ ਮਿਲੇ ਦੋਨੋਂ ਵਰਨ ਗਵਾਏ। ਜਿਵੇਂ ਹਲਦੀ ਪੀਲੀ ਆ ਤੇ ਚੂਨਾ ਚਿੱਟਾ ਵਾ, ਜੇ ਇਹਨਾਂ ਨੇ ਮਿਲਣਾ ਹੋਵੇ ਨਾ, ਇਹਨਾਂ ਨੂੰ ਆਪਣਾ ਰੰਗ ਛੱਡਣਾ ਪਊਗਾ, ਚੂਨੇ ਨੂੰ ਆਪਦਾ ਛੱਡਣਾ ਪਊ, ਹਲਦੀ ਨੂੰ ਆਪਦਾ ਛੱਡਣਾ ਪਊਗਾ, ਫੇਰ ਇਹ ਮਿਲ ਸਕਦੇ ਆ। ਤੇ ਜੇ ਇਹਨਾਂ ਨੇ ਆਪੋ ਆਪਣਾ ਰੰਗ ਰੱਖੀ ਆ, ਆਖਿਆ ਵੀ ਅਸੀਂ ਨਹੀਂ ਛੱਡਣਾ, ਤੇ ਨਹੀਂ ਮਿਲ ਸਕਦੇ ਜੀ। ਸਾਧ ਸੰਗਤ ਜੀ, ਉੱਚੀ ਕੌਮ ਦਾ ਮਾਣ ਕਰਨਾ ਵੀ ਇੱਕ ਗੁਨਾਹ ਵਾ। ਉੱਚੀ ਕੌਮ ਦਾ, ਉੱਚੀ ਜਾਤ ਦਾ ਮਾਣ ਕਰਨਾ ਵੀ ਗੁਨਾਹ ਵਾ। ਤੇ ਜੇ ਤੁਸੀਂ ਆਖੋ ਵੀ ਅਸੀਂ ਨੀਵੀਂ ਜਾਤ ਦੇ ਆ, ਉਹ ਉਦੋਂ ਵੱਡਾ ਗੁਨਾਹ ਵਾ, ਉਹ ਉਦੋਂ ਵੱਡਾ ਗੁਨਾਹ ਵਾ। ਇਸ ਕਰਕੇ ਮਹਾਰਾਜ ਦੀ ਗੁਰਬਾਣੀ ਦਾ ਫਰਮਾਨ ਆ ਵੀ ਇਹ ਦੋਵੇਂ ਰੰਗ ਛੱਡ ਕੇ ਤੇ ਫੇਰ ਰਾਮ ਸਨੇਹੀ ਤਉ ਮਿਲੇ ਦੋਨੋਂ ਵਰਨ ਗਵਾਏ। ਆ ਤੁਸੀਂ ਤਾਂ ਇਕੱਠੇ ਹੋ ਸਕਦੇ ਜੇ, ਜੇ ਆਪਣਾ ਇਹ ਰੰਗ ਛੱਡੋਗੇ ਤੇ ਹਿੰਮਤ ਨਾਲ ਤੁਰੋਗੇ। ਤੁਸੀਂ ਕਿਸੇ ਤੋਂ ਪਰਮਿਸ਼ਨ ਲੈਣੀ ਆ ਮਹਾਰਾਜ ਨੂੰ ਮੰਨਣ ਦੀ? ਆਪਾਂ ਕਿਸੇ ਤੋਂ ਪਰਮਿਸ਼ਨ ਲੈਣੀ ਆ? ਜਿਹੋ ਜਿਹੀ ਤੁਸੀਂ ਭਾਵਨਾ ਰੱਖ ਲੋਗੇ, ਉਹੋ ਜਿਹਾ ਤੁਹਾਨੂੰ ਮਹਾਰਾਜ ਫਲ ਦੇਣ ਲੱਗ ਪਊਗਾ। ਪਰਮੇਸ਼ਰ ਇੱਛਾ ਪੂਰਕ ਵਾ, ਕਿਸੇ ਦੀ ਇਹ ਫਰਮਾਇਸ਼ ਨਹੀਂ ਸੁਣਦਾ। ਤੁਸੀਂ ਇਹਦੇ ਅੱਗੇ ਕਿਹੋ ਜਿਹਾ ਮੱਥਾ ਟੇਕਦੇ ਜੇ, ਤੁਸੀਂ ਕੀ ਸ਼ਰਧਾ ਲੈ ਕੇ ਆਏ ਜੇ, ਸਾਧ ਸੰਗਤ ਜੀ, ਉਹ ਤੁਹਾਡੀ ਪੂਰੀ ਹੋਊ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਸਾਧ ਸੰਗਤ ਜੀ, ਮਹਾਰਾਜ ਦੀ ਗੁਰਬਾਣੀ ਦਾ ਫਰਮਾਨ ਆ ਵੀ ਜੇ ਇਹਨੂੰ ਤੁਸੀਂ ਸ਼ਰਧਾ ਨਾਲ, ਭਾਵਨਾ ਨਾਲ ਮੰਨੋਗੇ ਤੇ ਸਾਰੇ ਫਲ ਮਿਲਦੇ ਆ। ਕਿਹੜੀ ਚੀਜ਼ ਆ ਜਿਹੜੀ ਮਹਾਰਾਜ ਨਹੀਂ ਦਿੰਦੇ ਤੇ ਕਿਹਨੇ ਨਹੀਂ ਲਈ, ਤੁਸੀਂ ਮੈਨੂੰ ਇਹ ਦੱਸੋ। ਤੇ ਸਾਧ ਸੰਗਤ ਜੀ, ਇਹ ਹੁਣ ਜੇ ਕਮੀ ਆ ਆਪਣੇ ਮੰਨਣ 'ਚ ਆ, ਕਿਉਂ ਜਿੰਨੀ ਭਾਈ ਸਾਹਿਬ ਹੁਣਾਂ ਨੇ ਮਿਹਨਤ ਕਰਤੀ ਆ ਨਾ, ਇੰਨੀ ਮਿਹਨਤ ਹੋਰ ਨਹੀਂ ਕਿਸੇ ਨੇ ਕਰਨੀ ਤੇ ਨਾ ਤੁਹਾਨੂੰ ਕਿਸੇ ਨੇ ਉਠਾਉਣਾ ਵਾ। ਤੇ ਇਸ ਕਰਕੇ ਹੁਣ ਇਹ ਬੇਨਤੀ ਆ ਵੀ ਜਿਵੇਂ ਹੁਣ ਆਪਾਂ ਪਟਨਾ ਸਾਹਿਬ ਨਗਰ ਕੀਰਤਨ ਲੈ ਕੇ ਜਾਣਾ ਵਾ ਪੰਜੀਵਾਂ, ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ, ਵੱਧ ਤੋਂ ਵੱਧ ਸੰਗਤ ਇਕੱਠੀ ਕਰੋ। ਫਿਰ ਆਪਾਂ ਜਿਵੇਂ ਨਗਰ ਕੀਰਤਨ 'ਚ ਜਾਂਦੇ ਆ, ਉਹਦੇ ਵਿੱਚ ਜਿੰਨੀ ਕੁ ਸੰਗਤ ਆਪਣੇ ਨਾਲ ਜਾਂਦੀ ਆ, ਉਹਨੂੰ ਇਹ ਜ਼ਰੂਰ ਕਿਹਾ ਕਰੋ ਕਿ ਕੋਈ ਕੁਰੀਤੀ ਨਹੀਂ ਕਰਨੀ, ਗੰਦ ਨਹੀਂ ਪਾਉਣਾ, ਕੋਈ ਉਹੋ ਜਿਹਾ ਬਚਨ ਨਹੀਂ ਬੋਲਣਾ ਵੀ ਕਿਸੇ ਨੂੰ ਠੇਸ ਲੱਗੇ। ਜੇ ਆਪਾਂ ਜਾਣਾ ਪਿਆ, ਆਪਾਂ ਪਟਨਾ ਸਾਹਿਬ ਜਾਣਾ ਨਾ, ਅਸੀਂ ਪਟਨਾ ਸਾਹਿਬ ਜਾਏ ਅੱਜ ਤੋਂ 3 ਮਹੀਨੇ ਪਹਿਲਾਂ, ਕੈਪਟਨ ਸਾਹਿਬ, ਚੇਅਰਮੈਨ ਸਾਹਿਬ, ਅਸੀਂ ਸਾਰੇ ਜਾਣੇ। ਉਹਨਾਂ ਦਾ ਕਹਿਣਾ ਵਾ ਵੀ ਪਟਨਾ ਸਾਹਿਬ ਦੀ ਜਿਹੜੀ ਸੰਗਤ ਆ ਨਾ, ਉਹ ਕਹਿੰਦੇ ਆ ਵੀ ਅਸੀਂ ਇੱਥੇ ਮਹਾਰਾਜ ਦਾ ਦਿਨ ਮਨਾਇਆ ਨਾ ਜਿਹੜਾ, ਤੇ ਪੰਜਾਬ ਤੋਂ ਜਿਹੜੇ ਕਮੇਟੀ ਵਾਲੇ ਉਹ ਵੇਖਣ ਆਏ ਆ ਵੀ ਤੁਸੀਂ ਐਡਾ ਵਧੀਆ ਦਿਨ ਕਿਵੇਂ ਮਨਾਇਆ ਵਾ। ਤੇ ਸਾਡੀ ਵਿਚਾਰ ਇਹ ਆ ਵੀ ਹੁਣ ਆਪਾਂ ਉੱਥੇ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਵਾ, ਤੇ ਉਹ ਸਾਨੂੰ ਪੁੱਛਣ ਵੀ ਇਹ ਰੰਗਰੇਟੇ ਇੰਨੇ ਕਿੱਦਾਂ ਉਜਾਗਰ ਹੋ ਗਏ ਆ ਵੀ ਇਹਨਾਂ ਨੇ ਐਡਾ ਵਧੀਆ ਦਿਨ ਮਨਾਇਆ ਵਾ। ਉਹ ਦਿਨ ਆਪਾਂ ਤਾਂ ਵਧੀਆ ਮਨਾ ਸਕਦੇ ਆ ਜੇ ਆਪਣੀ ਸੰਗਤ ਵਧੀਆ ਸਬੂਤ ਦਊਗੀ, ਤਾਂ ਆਪਣੀ ਵਾਹ ਵਾਹ ਹੋ ਸਕਦੀ ਹੈ ਜੇ ਆਪਾਂ ਵਧੀਆ ਸਬੂਤ ਦੇਵਾਂਗੇ। ਸਾਧ ਸੰਗਤ ਜੀ, ਆਪਾਂ ਨੂੰ ਅਨੰਦਪੁਰ ਸਾਹਿਬ ਜਗ੍ਹਾ ਮਿਲੀ ਹੈ ਜਿਹੜੀ 1 ਕਿੱਲੇ ਦੇ ਕਰੀਬ, ਉੱਥੇ ਸੇਵਾ ਚੱਲ ਰਹੀ ਆ। ਜੇ ਆਪਾਂ ਪੰਜਾਬ ਦੇ ਵਿੱਚੋਂ ਇੱਕ ਇੱਕ ਇੱਟ ਹੀ ਉੱਥੇ ਦੇ ਦਈਏ ਨਾ, ਤੇ 10 ਮੰਜ਼ਿਲਾ ਜਿਹੜੀ ਬਿਲਡਿੰਗ ਦਾ ਵਿਚਾਰ ਵਾ ਨਾ, ਬੜਾ ਲੰਮਾ ਸਮਾਂ ਨਹੀਂ ਆ। ਉੱਥੇ ਗੁਰਦੁਆਰਾ ਸਾਹਿਬ ਇੱਕ ਬਣਾ ਦਿੱਤਾ ਵਾ, ਜਿਹੜਾ ਆਰਜ਼ੀ ਤੌਰ ਤੇ ਬਣਾਇਆ ਵਾ। ਬਾਕੀ ਜਿਹੜੀ ਹੁਣ ਬਿਲਡਿੰਗ ਬਣਨੀ ਆ, ਉਹ ਨਕਸ਼ੇ ਨਾਲ ਬਣਨੀ ਆ। ਸਾਹਮਣੇ ਦਰਬਾਰ ਬਣਨਾ ਵਾ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਬਣਨਾ ਵਾ, ਗੁਰਦੁਆਰਾ ਸੀਸ ਮਾਰਗ, ਤੇ ਇੱਕ ਬਾਬੇ ਸਦਾਨੰਦ ਜੀ ਦੇ ਨਾਂ ਤੇ ਬਣਨੀ ਆ ਧਰਮਸ਼ਾਲਾ, ਤੇ ਇੱਕ ਬਣਨਾ ਵਾ ਵਿੱਦਿਆ ਭਵਨ, ਜਿਹਦੇ ਵਿੱਚ ਆਪਣੇ ਬੱਚੇ 12ਵੀਂ ਤੋਂ ਬਾਅਦ ਜਿਹੜੇ ਕੋਰਸ ਕਰਦੇ ਆ, ਉਹਨਾਂ ਨੂੰ ਉੱਥੇ ਕੋਰਸ ਫ੍ਰੀ ਕਰਾਇਆ ਜਾਊਗਾ, ਫ੍ਰੀ ਉਹਨਾਂ ਨੂੰ ਖਾਣਾ ਦਿੱਤਾ ਜਾਊਗਾ, ਰਹਿਣ ਸਹਿਣ ਸਾਰਾ ਕੁਝ ਉਹਨਾਂ ਨੂੰ ਫ੍ਰੀ ਹੋਊਗਾ। ਜਿਹੋ ਜਿਹਾ ਮਰਜ਼ੀ ਅਫਸਰ ਬਣੇ, ਜਿੱਡਾ ਮਰਜ਼ੀ ਅਹੁਦਾ ਪ੍ਰਾਪਤ ਕਰੇ, ਸਾਰੇ ਕੋਰਸ ਉਹਨਾਂ ਨੂੰ ਫ੍ਰੀ ਕਰਾਏ ਜਾਣਗੇ। ਪਰ ਉਹ ਸਫਲ ਤਾਂ ਹੋ ਸਕਦੇ ਆ ਜੇ ਆਪਾਂ ਸਾਰੇ ਜਣੇ ਫਿਕਰ ਕਰਾਂਗੇ, ਡਟ ਕੇ ਸਾਥ ਦੇਵਾਂਗੇ, ਸਹਿਯੋਗ ਦੇਵਾਂਗੇ। ਤੇ ਸਾਧ ਸੰਗਤ ਜੀ, ਕੋਈ ਵੱਡੀ ਗੱਲ ਨਹੀਂ ਆ। ਹੁਣ ਆਪਣੇ ਕੋਲ ਮਾਇਆ ਦੀ ਕਮੀ ਨਹੀਂ ਜੇ। ਉਹ ਸਮਾਂ ਲੰਘ ਗਿਆ ਵਾ, ਜਿਹੜੀਆਂ ਚਟਨੀ ਨਾਲ ਖਾਣ ਵਾਲੀਆਂ ਗੱਲਾਂ ਉਹ ਲੰਘ ਗਈਆਂ ਵਾ। ਹੁਣ ਸਾਰੇ ਹੀ ਆਪਾਂ ਵਧੀਆ ਰੋਟੀ ਖਾਂਦੇ ਆ, ਕੋਈ ਕਿਸੇ 'ਚ ਕਸਰ ਨਹੀਂ ਆ। ਹੁਣ ਜੇ ਕਮੀ ਆ ਤੇ ਆਪਣੇ 'ਚ ਵਾ, ਇਹ ਕਮੀ ਦੂਰ ਕਰੋ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਰਦਾਰ ਜਗਤ ਸਿੰਘ ਜੀ, ਜਿਨ੍ਹਾਂ ਨੇ ਇਤਿਹਾਸ ਦੇ ਬਾਰੇ ਵੀ ਦੱਸਿਆ, ਆਪਣੀਆਂ ਕਮੀਆਂ ਵੀ ਦੱਸ ਦਿੱਤੀਆਂ ਤੇ ਟਰੱਸਟ।